ਭਲਕੇ ਕਿਸਾਨਾਂ ਦੀ ਮਹਾਪੰਚਾਇਤ ਹੈ ਜਿਹੜੀ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਹੋਣ ਜਾ ਰਹੀ ਹੈ। ਤਾਂ ਅੱਜ ਜਿਹੜੇ ਕਿਸਾਨਾਂ ਵੱਲੋਂ ਦਿੱਲੀ ਕੂਚ ਹੈ ਜਿਹੜੀ ਉਹ ਕਰ ਲਿੱਤੀ ਗਈ ਹੈ ਤੇ ਇਸ ਵਕਤ ਬਹਾਦਰਗੜ੍ਹ ਜਿਹੜੇ ਕਿਸਾਨ ਨੇ ਜਿਹੜੇ ਉਹ ਪਹੁੰਚ ਚੁੱਕੇ ਨੇ ਤੇ ਉਹਨਾਂ ਨਾਲ ਗੱਲਬਾਤ ਕਰ ਲੈਣਾ ਕਿ ਕੱਲ ਦੀ ਮਹਾਪੰਚਾਇਤ ਕਿੰਨੀ ਕੁ ਅਸਰਦਾਈ ਹੈ ਜਿਹੜੀ ਉਹ ਰਹਿਣ ਵਾਲੀ ਹੈ। ਬਾਈ ਜੀ, ਪਹੁੰਚ ਗਏ ਹੋ ਸਾਰੇ? ਕਿਸ kisan leader ਕਿੱਥੇ ਕਿੱਥੇ ਰੁਕ ਰਹੇ ਨੇ, ਕੀ ਕੀ ਅੱਜ ਦਾ ਪ੍ਰੋਗਰਾਮ ਹੈ ਤੇ ਕੱਲ ਦਾ ਕੀ ਪ੍ਰੋਗਰਾਮ ਰਹਿਣ ਵਾਲਾ?
ਅੱਜ ਦਾ ਪ੍ਰੋਗਰਾਮ ਤਾਂ ਸਾਡਾ ਇਹ ਹੈ ਜੀ, ਕੁਛ ਬੰਦੇ ਸਾਡੇ ਅੱਗੇ ਉੱਥੇ ਬੈਠ ਗਏ ਆ, ਕੁਛ ਇੱਥੇ ਖੜ ਗਏ ਅਸੀਂ, ਤੇ ਸਵੇਰ ਅਸੀਂ ਦਸ ਵਜੇ ਬਹਾਦਰਗੜ੍ਹ ਬਹਾਦਰਗੜ੍ਹ ਦੇ ਵਿੱਚ ਪਕੌੜਾ ਚੌਂਕ ਦੇ ਵਿੱਚ ਕੁਛ ਆ ਗਏ, ਕੁਛ ਥੋੜਾ ਜਿਹਾ ਅੱਗੇ ਅਸੀਂ ਜਾ ਵੜੇ ਆਏ ਆ।
ਬਹਾਦਰਗੜ੍ਹ ਖੜੀ
ਡੋਡੀ ਸਾਡੇ ਜ਼ਿਲ੍ਹੇ ਵੰਡੇ ਵੇ ਆ ਉਗਰਾਹਾਂ ਜਥੇਬੰਦੀ ਦੇ ਜ਼ਿਲ੍ਹੇ, ਜਿਵੇਂ ਜਿਵੇਂ ਸਾਡੀਆਂ ਡਿਊਟੀਆਂ ਲੱਗੀਆਂ ਉਵੇਂ ਉਵੇਂ ਸਾਰੇ ਅਸੀਂ ਬੈਠ ਜਾਂਗੇ, ਕੋਈ ਕਿੱਥੇ ਬੈਠੂ, ਕੋਈ ਬੈਠੂ, ਬੈਠਾਂਗੇ ਅਸੀਂ ਬਹਾਦਰਗੜ੍ਹ ਦੇ ਨੇੜੇ। ਤੇ ਉਦੋਂ ਬਾਅਦ ਦਸ ਵਜੇ ਕੱਲ੍ਹ ਨੂੰ ਫੁਲਕਾ ਪਾਣੀ ਛਕ ਕੇ ਮਹਾਂਪੰਚਾਇਤ ਦਿੱਲੀ ਦੇ ਵਿੱਚ ਜਾਵਾਂਗੇ ਜੀ।
ਕੱਲ ਸਵੇਰੇ ਦਸ ਵਜੇ ਇੱਥੋਂ ਰਵਾਨਾ ਕਰੋਗੇ?
ਦਸ ਵਜੇ, ਦਸ ਸਾਢੇ ਦਸ ਵਜੇ ਰੋਟੀ ਪਾਣੀ ਖਾ ਕੇ ਇੱਥੋਂ ਰਵਾਨਾ ਹੋ ਜਾਂਗੇ।
ਇੱਥੋਂ ਦਸ ਵਜੇ ਰਵਾਨਾ ਹੋਣਾ?
ਹਾਂਜੀ ਹਾਂਜੀ, ਦਸ ਵਜੇ ਮਹਾਂਪੰਚਾਇਤ ਦਿੱਲੀ ਦੇ ਵਿੱਚ ਜਾਵਾਂਗੇ। ਉਹ ਸਟੇਜ ਚੱਲੂਗੀ, ਉੱਥੇ ਬਹੁਤ ਵੱਡਾ ਇਕੱਠ ਹੋਊਗਾ, ਲੱਖ ਲੱਖਾਂ ਦੇ ਲੋਕ ਆਉਣਗੇ।
ਤੇ ਕਿੱਥੇ ਕਿੱਥੇ ਵੰਡ ਕੇ ਖੜਾਏ ਹੋਏ ਨੇ? ਜਿਵੇਂ ਤੁਸੀਂ ਦੱਸ ਰਹੇ ਸੀ ਰੋਹਤਕ ਵੀ ਬੰਦੇ।
ਨਹੀਂ, ਬਸ ਨੇੜੇ ਨੇੜੇ ਹੀ ਆ। ਹੁਣ ਅਸੀਂ ਜਿਵੇਂ ਜਿਵੇਂ ਅੱਡੋ ਅੱਡੀ ਸਾਡੇ ਜ਼ਿਲ੍ਹੇ ਆ, ਰੋਹਤਕ ਵੀ ਆ, ਸਾਰੇ ਤਰ੍ਹਾਂ ਦੇ ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲੀ ਉੱਥੇ ਉੱਥੇ ਡਿਊਟੀਆਂ ਲਾਤੀਆਂ ਵੀ ਜ਼ਿਲ੍ਹਿਆਂ ਦੀਆਂ ਅੱਡੋ ਅੱਡੀ ਉਵੇਂ ਉਵੇਂ ਬੈਠ ਗਏ ਆ। ਹਾਂਜੀ, ਤੇ ਸਵੇਰ ਹੀ ਦਸ ਵਜੇ ਨੂੰ ਤਿਆਰੀ ਕਰਕੇ ਤੇ ਦਿੱਲੀ ਦੇ ਵਿੱਚ ਕੂਚ।
ਸਵੇਰ ਦਸ ਵਜੇ ਇੱਥੋਂ ਸਟਾਰਟ ਹੋ ਜਾਣਾ ਦਿੱਲੀ ਰਾਮਲੀਲਾ ਗਰਾਊਂਡ ਦਾ।
ਹਾਂ, ਤਿਆਰੀ ਕਰਕੇ ਕੂਚ ਕਰਾਂਗੇ, ਪੂਰਾ ਪਲੈਨਿੰਗ ਦੇ ਨਾਲ ਜਾਵਾਂਗੇ ਜੀ।
ਪੂਰਾ ਰੂਟ ਦਿੱਤਾ ਹੋਇਆ,
ਸਰ,
ਕਿੰਨੀ ਕੁ ਅਸਰਦਾਈ ਰਹਿਣ ਵਾਲੀ ਹੈ ਮਹਾਪੰਚਾਇਤ ਜੇਕਰ ਗੱਲ ਕਰੀਏ?
ਬਹੁਤ ਵੱਡਾ ਅਸਰ ਪਊਗਾ ਜੀ ਇਹ ਗੱਲ ਤੇ।
ਪਰ ਸਰਕਾਰ ਤਾਂ ਹਾਲੇ ਵੀ ਕਹਿ ਰਹੀ ਹੈ ਕਿ ਪੰਜ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਬੈਠੇ ਆ, ਜਿਹੜੇ ਨੌਜਵਾਨਾਂ ਦੇ ਪਰਚੇ ਹੋਏ ਸੀ ਉਹ ਵੀ ਰੱਦ ਕਰਨ ਨੂੰ ਬੈਠੇ ਆ।
ਮੰਗਾਂ ਤਾਂ ਦੇਖੋ ਜੀ ਬਹੁਤ ਆ ਸਾਡੀਆਂ, ਜਿਵੇਂ ਮੰਨ ਲਓ ਲਖੀਮਪੁਰ ਖੀਰੀ ਵਾਲੀ ਮਿਸ਼ਨਾ ਸੈਨਾ, ਉਹਨਾਂ ਦੇ ਮੰਗ ਵੀ ਸਾਡੀ ਵਿੱਚ ਪਈ ਆ, ਕਿਸਾਨਾਂ ਦੇ ਪਰਚੇ ਨਜਾਇਜ਼ ਹੋਏ ਵੇ ਆ, ਤੇ ਕਾਫੀ ਮੰਗਾਂ ਸਾਡੀਆਂ ਜੀ ਮਨਵਾ ਕੇ ਜਾਵਾਂਗੇ। ਤੇ ਸਾਰੇ ਭਾਰਤ ਪੱਧਰ ਦਾ ਕੱਲ੍ਹ ਨੂੰ ਮਹਾਂਪੰਚਾਇਤ ਹੋ ਰਹੀ ਆ, ਕੱਲ੍ਹ ਨੂੰ ਤੁਹਾਨੂੰ ਉੱਥੇ ਪਤਾ ਲੱਗ ਹੀ ਜਾਣਾ ਜੀ। ਧੰਨਵਾਦ।
ਲੰਗਰ ਪਾਣੀ ਦਾ ਪੂਰਾ ਬੰਦੋਬਸਤ?
ਪੂਰਾ ਫੁੱਲ ਪ੍ਰਬੰਧ ਆ ਜੀ ਸਾਡਾ, ਵਿੱਚ ਸਮਾਨ ਸਾਰਾ ਲੱਦਿਆ ਵਾ, ਪ੍ਰਸ਼ਾਦੇ ਪਾਣੀ ਹੁਣ ਤਿਆਰ ਕਰਨੇ ਆ, ਛਕ ਕੇ ਸੌਂ ਜਾਣਾ, ਸੁਬਾਹ ਉੱਠ ਕੇ ਚੱਲਾਂਗੇ। ਮੰਗਾਂ ਤਾਂ ਦੇਖੋ ਜੀ ਬਹੁਤ ਆ ਸਾਡੀਆਂ, ਜਿਵੇਂ ਮੰਨ ਲਓ ਲਖੀਮਪੁਰ ਖੀਰੀ ਵਾਲੀ ਮਿਸ਼ਨਾ ਸੈਨਾ, ਉਹਨਾਂ ਦੇ ਮੰਗ ਵੀ ਸਾਡੀ ਵਿੱਚ ਪਈ ਆ, ਕਿਸਾਨਾਂ ਦੇ ਪਰਚੇ ਨਜਾਇਜ਼ ਹੋਏ ਵੇ ਆ, ਤੇ ਕਾਫੀ ਮੰਗਾਂ ਸਾਡੀਆਂ ਜੀ ਮਨਵਾ ਕੇ ਜਾਵਾਂਗੇ। ਤੇ ਸਾਰੇ ਭਾਰਤ ਪੱਧਰ ਦਾ ਕੱਲ੍ਹ ਨੂੰ ਮਹਾਂਪੰਚਾਇਤ ਹੋ ਰਹੀ ਆ, ਕੱਲ੍ਹ ਨੂੰ ਤੁਹਾਨੂੰ ਉੱਥੇ ਪਤਾ ਲੱਗ ਹੀ ਜਾਣਾ ਜੀ। ਧੰਨਵਾਦ।
ਲੰਗਰ ਪਾਣੀ ਦਾ ਪੂਰਾ ਬੰਦੋਬਸਤ?
ਪੂਰਾ ਫੁੱਲ ਪ੍ਰਬੰਧ ਆ ਜੀ ਸਾਡਾ, ਵਿੱਚ ਸਮਾਨ ਸਾਰਾ ਲੱਦਿਆ ਵਾ, ਪ੍ਰਸ਼ਾਦੇ ਪਾਣੀ ਹੁਣ ਤਿਆਰ ਕਰਨੇ ਆ, ਛਕ ਕੇ ਸੌਂ ਜਾਣਾ, ਸੁਬਾਹ ਉੱਠ ਕੇ ਚੱਲਾਂਗੇ। ਧੰਨਵਾਦ ਜੀ।
ਤਾਂ ਦੇਖ ਸਕਦੇ ਹੋ ਕਿਸਾਨ ਨੇ ਜਿਹੜੇ ਇਸ ਵਕਤ ਬਹਾਦਰਗੜ੍ਹ ਪਹੁੰਚ ਚੁੱਕੇ ਨੇ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਕੁਝ ਕਿਸਾਨ ਨੇ ਜਿਹੜੇ ਉਹ ਸਾਂਪਲੇ ਰੁਕੇ ਹੋਏ ਨੇ ਤੇ ਬਹੁਤ ਸਾਰੇ ਜਿਹੜੇ ਕਿਸਾਨ ਨੇ ਉਹ ਬਹਾਦਰਗੜ੍ਹ ਦੇ ਨੇੜੇ ਤੇੜੇ ਰੋਕ ਦਿੱਤੇ ਗਏ ਨੇ। ਅਤੇ ਸਵੇਰੇ ਦਾ ਜਿਹੜਾ ਪ੍ਰੋਗਰਾਮ ਹੈ ਕਿਸਾਨਾਂ ਵੱਲੋਂ ਦੱਸਿਆ ਗਿਆ ਹੈ ਕਿ ਤਕਰੀਬਨ ਦਸ ਵਜੇ ਜਿਹੜਾ ਇੱਥੋਂ ਰਵਾਨਗੀ ਹੈ ਜਿਹੜੀ ਕਿਸਾਨਾਂ ਵੱਲੋਂ ਕੀਤੀ ਜਾਵੇਗੀ ਅਤੇ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਨਿਰਧਾਰਿਤ ਪ੍ਰੋਗਰਾਮ ਹੈ ਮਹਾਪੰਚਾਇਤ ਜਿਹੜੀ ਹੋਣ ਜਾ ਰਹੀ ਹੈ ਦਿੱਲੀ ਵਿੱਚ ਉਹ ਹੋਵੇਗੀ। ਫਿਲਹਾਲ ਇਸ ਦਿੱਲੀ ਨਾਲ ਕਿੰਨਾ ਕੁ ਪ੍ਰਭਾਵ ਕੇਂਦਰ ਸਰਕਾਰ ਦੇ ਉੱਤੇ ਰਹਿੰਦਾ ਹੈ ਕਿ ਵਾਕਈ ਇਸ ਮਹਾਪੰਚਾਇਤ ਤੋਂ ਬਾਅਦ ਦੇ ਵਿੱਚ ਕੇਂਦਰ ਸਰਕਾਰ ਟੇਬਲ ਟਾਕ ਤੇ ਆਉਂਦੀ ਹੈ ਜਾਂ ਨਹੀਂ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਵਿਕਾਸ, ਮੈਂ ਸਮਰਪ੍ਰੀਤ ਸਿੰਘ, ਬਹਾਦਰਗੜ੍ਹ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।